ਸਤਿ ਸ਼੍ਰੀ ਅਕਾਲ ਵੀਰ ਜੀ। ਸੋ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜੋ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ, ਸੋ ਉਸ ਨੂੰ ਸਮਰਪਿਤ ਤੁਸੀਂ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਇਹ ਕਿਸ ਵੱਲੋਂ ਲਗਾਈ ਗਈ ਹੈ ਤੇ ਇਸ ਵਿੱਚ ਕਿਸ ਕਿਸ ਦਾ ਸਹਿਯੋਗ ਹੁੰਦਾ?
ਇਹਦੇ ਵਿੱਚ ਸਹਿਯੋਗ ਤਾਂ ਤਕਰੀਬਨ ਸਾਰੀ ਮਾਰਕੀਟ ਦਾ ਹੀ ਹੈ, ਨਾਲ ਆਪਣੇ ਸਿਟੀ ਥਾਣੇ ਵਾਲੇ ਹੈ, ਸੁਵਿਧਾ ਕੇਂਦਰ ਵਾਲੇ ਹੈ, ਔਰ ਮਤਲਬ ਪੂਰੀ ਜਿੰਨੀ ਵੀ ਮਾਰਕੀਟ ਹੈ, ਸਾਰੀ ਮਾਰਕੀਟ ਦਾ ਸਹਿਯੋਗ ਹੈ।
ਸੋ ਅੱਜ ਦੇ ਦਿਨ ਕੀ ਸੰਦੇਸ਼ ਦੇਣਾ ਚਾਹੋਗੇ?
ਅੱਜ ਦਾ ਇਹੀ ਸੰਦੇਸ਼ ਹੈ ਵੀ ਆਪਣਾ ਰਲ ਮਿਲ ਕੇ ਰਹੋ, ਜੋ ਵੀ ਕੰਮ ਕਰਨਾ ਇਕੱਠੇ ਹੋ ਕੇ ਕਰੋ, ਲੰਗਰ ਲਾਣਾ, ਕੋਈ ਛਬੀਲ ਲਾਣੀ ਹੈ, ਸਾਰੇ ਇਕੱਠੇ ਹੋ ਕੇ ਲਾਓ।
ਧੰਨਵਾਦ ਵੀਰ ਜੀ।